ਇੰਦਰ ਕਮਾਦ ਦੀ ਕੀ ਜਿਹੜਾ ਡੈਥ ਹੋਈ ਹੈ ਤੁਹਾਡੇ ਕਿਹ ਲਾ ਦੀ ਕੀ ਮੈਨ ਲੈ ਸਾਰਾ ਮਾਤਾ ਸੀ ਸੀ ਚੱਕੀ ਗੱਲ ਕੀ ਹੋਈ ਏ ਇਹ ਸਾਨੂੰ ਸਾਢੇ 11 ਵਜੇ ਹੁੰਦੇ ਰਹੇ ਨਾ ਜਦੋਂ ਬ੍ਰਦਰ ਨੇ ਫੋਨ ਕੀਤਾ ਮਾਤਾ ਨੂੰ ਸਵੇਰ ਤੋਂ ਕਰਦਾ ਚੱਕਿਆ ਨਹੀਂ ਉਸ ਨੇ ਫਿਰ ਮੇਰੇ ਬੇਟੇ ਨੂੰ ਫੋਨ ਕੀਤਾ ਅੱਗੇ ਵੀ ਕਈ ਵਾਰੀ ਜਦੋਂ ਮਾਤਾ ਫੋਨ ਨਾ ਸੀ ਚੱਕਦੀ ਨਾ ਮੇਰੇ ਬੇਟੇ ਨੂੰ ਫੋਨ ਕਰ ਦਿੰਦਾ ਸੀਗਾ ਬਈ ਮਾਤਾ ਨਾਲ ਗੱਲ ਕਰਾਈ ਜਾ ਕੇ ਤੇ ਉਹ ਨੇ ਮੇਰੇ ਬੇਟੇ ਨੂੰ ਫੋਨ ਕੀਤਾ ਮੈਂ ਮਮਾ ਨਾਲ ਜਾ ਕੇ ਗੱਲ ਕਰਾਈ ਮਾਤਾ ਨਾਲ ਮੇਰਾ ਬੇਟਾ ਆਪਣੇ ਘਰ ਆਇਆ ਕਿ ਇੱਥੇ ਜਦੋਂ ਆ ਕੇ ਦੇਖਿਆ ਤੇ ਮਾਤਾ ਲੰਮੀ ਪਈ ਸੀਗੀ ਤੇ ਉਹ ਡਰ ਗਿਆ ਉਹਨੇ ਆਕੇ ਦਵਾ ਸਾਡਾ ਬਾਹਰ ਆ ਕੇ ਆਪਣੀ ਮੰਮੀ ਨੂੰ ਫੋਨ ਲਾਇਆ ਤੇ ਬੀਬੀ ਠੀਕ ਨਹੀਂ ਹੈਗੀ ਚੇਤੀ ਜਾ ਜਦੋਂ ਮਾਤਾ ਨੇ ਇਹ ਆਈ ਹੈ ਤੇ ਇਨੀ ਮੈਨੂੰ ਫੋਨ ਕਰ ਦਿੱਤਾ ਮੈਨੂੰ ਕਹਿੰਦੇ ਤੂੰ ਕਿੱਥੇ ਆ ਮੈਂ ਕਿਹਾ ਮੈਂ ਕਿਸੇ ਦੇ ਘਰ ਝਗੜਾ ਹੋਇਆ ਮੈਂ ਉੱਥੇ ਆ ਇਹ ਕਹਿੰਦੇ ਬੀਬੀ ਠੀਕ ਨਹੀਂ ਹੈਗੀ ਵੀ ਤੂੰ ਛੇਤੀ ਆ ਜਦੋਂ ਮੈਂ ਆਕੇ ਦੇਖਿਆ ਤੇ ਮਾਤਾ ਦੀ ਡੈਥ ਹੋ ਚੁੱਕੀ ਸੀ ਦੇਖ ਤੁਸੀਂ ਜੀ ਆਕੜੇ ਹੋਏ ਜੀ ਤੇ ਇੱਥੇ ਮੂੰਹ ਚ ਖੂਨ ਆ ਰਿਹਾ ਸੀ ਨੱਕ ਚ ਖੂਨ ਆਉਂਦਾ ਸੀ ਤੇ ਇੱਥੇ ਇੱਥੇ ਸੱਟਾਂ ਲੱਗੀਆਂ ਹੋਈਆਂ ਸੀ ਉਹਦੇ ਇਹਦੇ ਗੱਲ ਚ ਵੀ ਲੱਗੀਆਂ ਹੋਈਆਂ ਸੀ ਕੀ ਲੱਗਦਾ ਤੁਹਾਨੂੰ ਲੱਗਦਾ ਮੌਕਾ ਦੇਖੀ ਜੀ ਉਹਦਾ ਖਤਲ ਹੋਇਆ ਮਾਰਡਰ ਹੋਇਆਗਾ ਹਾਂਜੀ ਮਾਰਡਰ ਹੋਇਆ ਜੀ ਕਿਸੇ ਦਾ ਸ਼ੱਕ ਲੱਗਦਾ ਤੁਹਾਨੂੰ ਸ਼ੱਕ ਤਾਂ ਦੇਖੋ ਜੀ ਹੁਣ ਕੀ ਕੀ ਕਹਿ ਸਕਦੇ ਆ ਇੱਕ ਇੱਕ ਦੱਸਿਓ ਤੁਸੀਂ ਮੌਕੇ ਤੇ ਆ ਕੇ ਦੇਖਿਆ ਵੀ ਘਰ ਦੇ ਵਿੱਚ ਸਾਮਾਨ ਵੀ ਵਿਖਰਿਆ ਹੋਇਆ ਹੈ ਹਾਂਜੀ ਘਰ ਤੁਸੀਂ ਦੇਖ ਸਕਦੇ ਹੋ ਜੀ ਵਿਜ਼ਿਟ ਕਰੋ ਸਾਰਾ ਜਿੰਦੇ ਭੱਜੇ ਵਾਲਮਾਰੀਆਂ ਦੇ ਸਾਰੇ ਘਰੋਂ ਸਾਰੀ ਚੋਰੀ ਹੋਈ ਹੈ ਸਾਰਾ ਕਿੰਨਾ ਕੁ ਨੁਕਸਾਨ ਹੋ ਗਿਆ ਸਾਮਾਨ ਤਾਂ ਜੀ ਮੇਰੀ ਪਰਚਾਈ ਦੱਸ ਸਕਦੀ ਕਿਉਂਕਿ ਸਮੱਖਾ ਰੋਦਾ ਆ ਅੱਛਾ ਜੀ ਅੱਛਾ ਸੋਨਾ ਹੈ ਕਿੰਨਾ ਸੋਨਾ ਹੈ ਸਾਰੇ ਸੋਨਾ ਸੀਗਾ ਲੱਖੋ ਲੱਖ ਦੀ ਨਗਦੀ ਵੀ ਸੀ ਨਗਦੀ ਸੀਗੀ ਪੀਜੀ ਚੱਲਦਾ ਪਿਆ ਸੀ ਬਾਅਦ ਕੰਮ ਸਾਰਾ ਕਨਫਰੈਕਸ਼ਨ ਦਾ ਚੱਲਦਾ ਪਿਆ ਸੀ ਜੀਰੇ ਜੀ ਸਗੇ ਨਾਲ ਸਰਪਸਾ ਕਿੰਨੇ ਵਜੇ ਤੁਹਾਨੂੰ ਪਤਾ ਲੱਗਾ ਸਾਰੀ ਸਾਨੂੰ 11 ਵਜੇ ਪਤਾ ਲੱਗਾ ਜੀ ਅੱਛਾ ਉਸ ਤੋਂ ਬਾਅਦ ਅਸੀਂ ਤਾਂ ਫਿਰ ਜਦੋਂ ਸਾਨੂੰ ਇਹ ਸਾਡੀ ਭੁਜਾਈ ਮੈਂ ਪਰ ਦਵਾ ਸਾਟ ਆਪਣੇ ਬ੍ਰਦਰਾਂ ਨੂੰ ਫੋਨ ਕੀਤਾ ਭੁਜਾਈ ਨੂੰ ਫੋਨ ਕੀਤਾ ਤੇ ਜਦੋਂ ਫਿਰ ਉਹਨੇ ਮੇਰੀ ਭੁਜਾਈ ਨਾਲ ਕਿ ਦੇਖਿਆ ਫਿਰ ਅਸੀਂ ਉਹਨੇ ਰੌਲਾ ਪਾਇਆ ਵੀ ਆ ਤਾਂ ਇੱਧਰ ਤੋਂ ਸਾਰਾ ਕੁਝ ਜਿੰਦੇ ਟੁੱਟੇ ਹੋਏ ਆ ਸਾਰਾ ਕੁਝ ਹੈਗਾ ਮਸੇ ਕਾਫੀ ਨੰਗਾ ਬਲਾਕਾਰ ਹੈਗਾ ਨਾਲੇ ਘਰ ਬਲਾ ਸੇਫਟੀ ਆ ਉਹ ਕੀ ਲੱਗਦਾ ਤੁਹਾਨੂੰ ਇਹ ਇਹ ਹੁਣ ਅਸੀਂ ਕੀ ਕਹਿ ਸਕਦੇ ਆ ਜੀ ਇਹਦੇ ਨਾਲ ਜਦ ਮੇਰੀ ਮਾਤਾ ਦੇ ਨਾਲ ਇਹ ਹੋ ਸਕਦਾ ਅਸੀਂ ਮੌਜੂਦਾ ਸਰਪੰਚਾ ਮੇਰੀ ਬਾਵਸਾ ਸਾਨੂੰ ਵੀ ਖਤਰਾ ਆ ਸਾਨੂੰ ਵੀ ਖਤਰਾ ਅਸੀਂ ਵੀ ਸੇਫ ਨਹੀਂ ਆਗੇ ਕੁਝ ਮਾਰਗ ਦੇ ਵੀ ਸੋਨਾ ਵਗੈਰਾ ਪਾਇਆ ਸੀ ਹਾਂਜੀ ਪਾਇਆ ਸੀ ਸੋਨਾ ਪਾਇਆ ਹਾਂਜੀ ਉਹ ਵੀ ਪਾਇਆ ਜੀ ਚੈਨੀਆਂ ਬੇਲੇ ਬਹੁਤ ਜਿਹੜੇ ਕਮਰੇ ਚ ਮਾਤਾ ਪਈ ਸੀ ਏਸੇ ਕਮਰੇ ਸੌਂਦੇ ਸੀ ਕਿ ਨਹੀਂ ਐਚਚਲੀ ਸੌਂਦੇ ਦੂਸਰੇ ਕਮਰੇ ਚ ਐਲਸੀਡੀ ਵਾਲੇ ਜਿਹੜੇ ਕਮਰੇ ਚ ਸੌਂਦੇ ਇੱਕ ਸੋਈ ਦੇ ਵਿੱਚ ਸਮਾਨ ਵੀ ਪਿਆ ਸੀ ਕੀ ਲੱਗਦਾ ਤੁਹਾਨੂੰ ਜਿਹੜਾ ਸੋਈ ਜਦੋਂ ਅਸੀਂ ਆ ਕੇ ਦੇਖਿਆ ਉਸ ਉਸ ਵੇਲੇ ਉਸ ਟੇਬਲ ਦੇ ਉੱਤੇ ਜਿੱਥੇ ਮਾਤਾ ਦੀ ਡੈਥ ਹੋਈ ਪਈ ਸੀਗੀ ਉੱਥੇ ਇੱਕ ਪਲੇਟ ਦੇ ਵਿੱਚ ਉਹ ਗੁਲਾਬ ਦਸਗੁੱਲੇ ਇੱਕ ਪਲੇਟ ਵਿੱਚ ਬਿਸਕਟ ਤੇ ਚਾਹ ਦੇ ਰਸ ਗੁੱਲੇ ਵਗੈਰਾ ਜਿਹੜੀ ਮਠਾਈ ਪਈ ਇਹ ਆਪਣੀ ਸੀਗੀ ਕਿ ਤੇ ਲੱਗਦਾ ਉਹ ਬੰਦੇ ਲੈ ਕੇ ਆਏ ਨਹੀਂ ਇਹਦਾ ਨਹੀਂ ਪਤਾ ਸਾਨੂੰ ਇਹਦਾ ਨਹੀਂ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅਸੀਂ ਪ੍ਰਸ਼ਾਸਨ ਤੋਂ ਮੰਗ ਕੇ ਕਾਰਵਾਈ ਦੀ ਮੰਗ ਮੰਗਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜੇ ਦੋਚੀ ਆ ਉਹਨਾਂ ਨੂੰ ਫੜਿਆ ਜਾਵੇ ਬਾਕੀ ਅਸੀਂ ਇਸ ਤਰ੍ਹਾਂ ਆ ਜੀ ਜਿੰਨਾਂ ਚਿਰ ਦੋਚੀ ਨਹੀਂ ਫੜਉਂਦੇ ਉਹਨਾਂ ਦੇ ਕਿ ਅਸੀਂ ਕੀ ਮਾਮਲਾ ਆ ਸਰ ਹੁਣ ਤੱਕ ਸਾਨੂੰ ਹਾਂਜੀ ਸਾਨੂੰ ਰਾਊਂਡ 1 ਵਜੇ ਦੇ ਆਸ-ਪਾਸ ਸਾਡੇ ਇਨਫੋਰਮੇਸ਼ਨ ਮਿਲਦੀ ਹੈ ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਗਿੰਦਰ ਸਿੰਘ ਨੇ ਕਿ ਜਿਉ ਉਹਨਾਂ ਨੇ ਉਹਨਾਂ ਦੀ ਮਦਰ ਹੈ ਜਿਹੜੇ ਘਰ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੋਈ ਹੈ ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ਅਲਮਾਰੀਆਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਕੋਈ ਸੋਨੇ ਦੇ ਆਰਨਮੈਂਟਸ ਤੇ ਕੁਝ ਹੋਰ ਵੈਲਿਊਏਬਲ ਜਿਹੜੇ ਚੋਰੀ ਹੋ ਗਏ ਇਵਿ ਜਿਹਾ ਜਿਹਾ ਸੀ ਮੌਕਾ ਵਿਜ਼ਿਟ ਕੀਤਾ ਹੈਗਾ ਅਸਚੂ ਸਾਹਿਬ ਤੇ ਡੀਐਸਪੀ ਮਾਣਾ ਸਾਹਿਬ ਦੇ ਨਾਲ ਤੇ ਔਰ ਅਸੀਂ ਸਾਰੀ ਕਵੈਰੀਫਾਈ ਕਰ ਰਹੀ ਹੈ ਬੋਡੀ ਨੂੰ ਫॉर ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਤੇ ਜਿੱਤਿਆ ਗਿਆ ਹੈ ਤੇ ਇਹ ਵਿੱਚ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਮੈਮ ਘਰ ਦੇ ਵਿੱਚੋਂ ਸਾਹਮਣੇ ਆਇਆ ਕੁਛ ਕੀ ਚੋਰੀ ਹੋਇਆ ਕੁਛ हां जी ਪਰਿਵਾਰ ਦੇ ਕਹਿਣ ਨੂੰ ਤਾਂ ਵਿੱਚ ਹੋਏ ਤਾਂ ਦੱਸਿਆ ਉਹਨਾਂ ਦੇ ਕੋਲ ਟੂਰਨਾਮੈਂਟਸ ਤੇ ਕੁਝ پیسے ਕੀ ਮੈਮ ਲੱਗਦਾ ਸੀ ਮੌਕੇ ਤੇ ਦੇਖ ਕੇ ਮਾਤਾ ਜੀ ਦੇ ਸੱਟਾ ਸੂਟਾ ਕੀ ਹੋਉਂਦੀਆਂ ਸੀ ਬੋਡੀ ਬਿਜ਼ੀ ਸੀ ਐਗਜ਼ਾਮੀਨੇਸ਼ਨ ਤੇ ਵਾਮਾਗੇ ਸਭਨ ਹਸਪੀਟਲ ਤੋਂ ਤੇ ਉਹਦੇ ਅਕੋਰਡਿੰਗਲੀ ਪ੍ਰੋਸੀਡ ਕਰਾਵਾਂਗੇ ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ ਉਸ ਹਿਸਾਬ ਦੇ ਨਾਲ ਕੋਆਰਡੀਨੇਸ਼ਨ ਮੈਡਮ ਸੀ ਸਿਟਿੰਗ ਵੀ ਹੈ ਕੋਈ ਬੜਾ ਘਟਨਾ ਹੈ ਮੈਡਮ ਸਾਨੂੰ ਜੀ ਕੋਈ 11:00 ਵਜੇ ਸਾਨੂੰ 1:00 ਵਜੇ ਦੀ ਇਨਫੋਰਮੇਸ਼ਨ ਹੈ ਪਰਿਵਾਰ ਨੂੰ 11:00 ਵਜੇ ਆ ਕੇ ਪਤਾ ਲੱਗਿਆ ਸਾੜੇ 2:00 ਨਾ ਇਨਫੋਰਮੇਸ਼ਨ 1:00 ਦੇ ਆਸ-ਪਾਸ ਦਿੱਤੀ ਹੈਗੀ ਹੈ। ਮੈਮ ਜੇ ਤੁਸੀਂ ਮੌਕੇ ਤੇ ਹੈ ਬੋਡੀ ਕੇਸ ਕੰਡੀਸ਼ਨ ਦੇ ਬੇਸ ਕੀ ਲੱਗਦਾ ਸਮਝ ਕੇ? ਅਕਚੁਅਲੀ ਪਰਿਵਾਰ ਨੂੰ ਪਹਿਲਾਂ ਇਹ ਲੱਗਿਆ ਜੋ ਹਜੇ ਵੀ ਸਬਜੈਕਟ ਟੂ ਇਗਜ਼ਾਮੀਨੇਸ਼ਨ ਹੈ ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਹੋਇਆ ਹੈ ਇਸ ਕਰਕੇ ਮਨੇ ਬੋਡੀ ਮੂਵ ਕਰ ਦਿੱਤੀ ਹੋਈ ਹੈ। ਕੋ CCTV ਵੀ ਮੈਡਮ ਆਈ ਕੋਈ ਸਾਹਮਣੇ? ਨਹੀਂ ਹਾਜੀ ਨਹੀਂ ਅਸੀਂ ਜਿਪੂਟ ਕਰਤ ਰਹੇ ਨੇ ਟੀਮਸ ਇਨਵੈਸਟੀਗੇਸ਼ਨ ਚੱਲ ਰਹੀ ਹੈ। ਟੀਮ ਮਤਲਬ ਮਤਾਈ ਨਾਮ ਕੀ ਹੈ ਤੇ ਪੂਰਾ ਰਾਮ ਪਿਆਰੀ ਹੈ ਜਿਹਨਾਂ ਦਾ ਨਾਮ ਹੋ ਰਿਹਾ ਲਗਭਗ 65 ਸਾਲ ਦੀ ਦੇਨ ਬੱਚੀ ਹੈ ਇੱਕ ਬੇਟਾ ਇੱਥੇ ਹੈ ਔਰ ਦੋ ਬੇਟੇ ਬਾਹਰ ਨੇ ਮੈਂ ਮੈਂ ਬੋਡੀ ਤੋਂ ਕੀ ਲੱਗ ਰਿਹਾ ਕਿਹੜੀ ਚੀਜ਼ ਨਾਲ ਵਾਰ ਕੀਤਾ ਗਿਆ ਤਾਂ ਕਿੰਨੇ ਮਿਸ਼ਨ ਮੈਂ ਬੋਡੀ ਦੀ ਇੱਥੇ ਐਗਜ਼ਾਮਿਨੇਸ਼ਨ ਹੈ ਮੈਡੀਕਲ ਐਗਜ਼ਾਮਿਨੇਸ਼ਨ ਹੈ ਸਿਵਲ ਹਸਪੀਟਲ ਬੋਡੀ ਪੀਸ ਦਿੱਤੀ ਹੈ ਉਹਦੀ ਐਗਜ਼ਾਮਿਨੇਸ਼ਨ ਤੋਂ ਹੀ ਲੱਗ ਮੈਂ ਮਿਕ ਸੋਈ ਦੇ ਵਿੱਚ ਕਾਫੀ ਮਤਲਬ ਇਹਦਾ ਮਠਾਈ ਵਗੈਰਾ ਕੋ ਲੱਗਦਾ ਕੋਈ ਇਦਾਂ ਦਾ ਕੁਝ ਖਾ ਕੁਤੇ ਹਾਂਜੀ ਉਹ ਵੀ ਪਰਮਾਰਥ ਦੱਸਣ ਨੂੰ ਤਾਂ ਵੀ ਜਿਹੜੀ ਮਠਾਈ ਸੀ ਵੀ ਉਹ ਕਮਰੇ ਚ ਪਈ ਸੀ ਪਰ ਇਹਨਾਂ ਨੇ ਚੱਕ ਕੇ ਕਿਚਨ ਦੇ ਵਿੱਚ ਰੱਖੀ ਹੈ ਸੋ ਜਿਹੜਾ ਸੀਨ ਆਫ ਕ੍ਰਾਈਮ ਹੈ ਉਹ ਕਾਫੀ ਚੇਂਜ ਹੋਇਆ ਹੋਇਆ ਸੀਗਾ ਸੋ ਸਾਰੀ ਐਗਜ਼ਾਮੀਨੇਸ਼ਨ ਸਾਰੀ ਵੈਰੀਫਿਕੇਸ਼ਨ ਅਸੀਂ ਕਰ ਰਹੇ ਹਾਂ ਤੇ ਮੈਂ ਪਰਿਵਾਰਕ ਮੈਂਬਰ ਕੋਣ ਕੋਣ ਇਸ ਘਰ ਦੇ ਵਿੱਚ ਹੈਗਾ ਇਹ ਇਹਨਾਂ ਦੀ ਜੀ ਕਿਉਂ ਨਾ ਪਰ ਉਹ ਪੇਕੇ ਪਰਿਵਾਰ ਵੀ ਹੋਈ ਸੀਗੀ ਔਰ ਇਹਨਾਂ ਦੇ ਕੁਝ ਆਪਜੀ ਚ ਲਟਕੇ ਵੀ ਰਹਿੰਦੇ ਹੈਗੇ ਤੇ ਇਹਨਾਂ ਦਾ ਜਿਹੜਾ ਆਪ ਦਾ ਪੁੱਤ ਹੈ ਉਹ ਥੋੜਾ ਖਟਮਾ ਰਹਿੰਦਾ ਹੈ ਪਿੰਡ ਦੇ ਵਿੱਚ ਹੀ ਹੈ ਪਰ ਮਾਤਾ ਜੀ ਅਦਰਵਾਈਜ਼ ਪਰਿਵਾਰ ਦੇ ਵਿੱਚੋਂ ਇਕੱਲੇ ਸੀਗੇ ਪੀਜੀ ਦੇ ਵਿੱਚ ਬੱਚੇ ਕਿੰਨੇ ਕਰਿੰਦੇ ਇੱਥੇ ਇਹ ਚਾਰ ਨਹੀਂ ਜੀ ਸਾਰੇ ਲੋਕ ਕਰ ਰਹੇ ਲੱਗਦਾ ਹੈ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਥੋੜਾ ਜਿਹਾ ਬਿਆਨ ਲੈਣੇ ਹੈ ਤੇ ਬਾਕੀ ਦਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ ਉਹਨਾਂ ਕੋਲ ਜੀ ਦਾ